ਕਾਰ ਡੰਡੌਤ ਕਰ, ਆ ਕੇ ਗੁਰੂ ਨੂੰ ਨਮਸਕਾਰ ਕਰਨੀ, ਡੰਡੇ ਵੱਤ ਲੰਮੇ ਪੈਣਾ। ਤੇ ਕਈ ਵਾਰ ਡੰਡੇ ਵੱਤ ਲੰਮੇ ਪੈਣਾ ਦਿਖਾਵਾ ਵੀ ਹੁੰਦਾ ਹੈ। ਗੁਸਤਾਖੀ ਮਾਫ, ਧੰਨਵਾਦ ਹੈ ਜਿਹੜਾ ਅੰਦਰੋਂ ਐ ਸਿੱਧਾ ਹੋ ਜੇ। ਡੰਡੇ ਵੱਤ ਲੰਮੇ ਪੈਣ ਦਾ ਮਤਲਬ ਇਹ ਸੀ ਕਿ ਤੇਰੇ ਅੰਦਰ ਕੋਈ ਵਲ ਛਲ ਵਲ ਵਿੰਗ ਨਹੀਂ ਰਹਿ ਗਿਆ, ਬਿਲਕੁਲ ਸਿੱਧਾ ਹੋ ਗਿਆ ਗੁਰੂ ਨੂੰ, ਬਿਲਕੁਲ ਕੋਈ ਵਲ ਵਿੰਗ ਨਹੀਂ। ਬਾਹਰੋਂ ਤਾਂ ਡੰਡੇ ਦੀ ਤਰ੍ਹਾਂ ਡੰਡੌਤ ਕਰਦਾ ਹੈ ਲੰਮਾ ਪੈ ਕੇ, ਅੰਦਰਲੇ ਵਲ ਛੱਡ ਛੱਡਦਾ ਹੀ ਨਹੀਂ, ਅੰਦਰਲੀ ਬੇਈਮਾਨੀ ਛੱਡਦਾ ਹੀ ਨਹੀਂ, ਅੰਦਰਲੀ ਖੁਨਾਮੀ ਛੱਡਦਾ ਹੀ ਨਹੀਂ। ਔਰ ਡੰਡੌਤ ਕਰਨੀ, ਗੁਰ ਭਾਈ ਗਲ ਮਿਲ ਗਲ ਲਾਵੇ। ਤੇ ਜਦੋਂ ਗੁਰੂ ਵਾਲੇ ਪਿਆਰ ਵਾਲੇ ਗੁਰਸਿੱਖ ਮਿਲਦੇ ਆ ਨਾ, ਤੇ ਇੱਕ ਦੂਜੇ ਨੂੰ ਵੇਖ ਕੇ ਸੱਤ ਤਿਊੜੀਆਂ ਮੱਥੇ ਤੇ ਨਹੀਂ ਪਾਉਂਦਾ ਕਿ ਕਿੱਧਰੋਂ ਆ ਗਿਆ, ਭੱਜ ਕੇ ਦੂਰੋਂ ਮਿਲਦਾ ਹੈ ਕਿ ਮੇਰੇ ਗੁਰੂ ਦਾ ਪਿਆਰਾ ਆਇਆ ਹੈ। ਆਏ ਮਿਲ ਗੁਰ ਸਿੱਖ ਆਏ ਮਿਲ, ਤੂੰ ਮੇਰੇ ਗੁਰੂ ਕੇ ਪਿਆਰੇ। ਭੱਜ ਕੇ ਉਹਨੂੰ ਗਲ ਵਕੜੀ ਪਾ ਕੇ ਮਿਲਦਾ। ਬੜੇ ਚਿਰਾਂ ਤੋਂ ਮਿਲਿਆ ਹੋਇਆ ਉਹ ਉਹਨੂੰ ਫਤਿਹ ਗਜਾਉਂਦਾ, ਉਹਨੂੰ ਗਜਾਉਂਦਾ। ਦੋਨਾਂ ਦੇ ਹਿਰਦਿਆਂ ਅੰਦਰ ਵਾਹਿਗੁਰੂ ਚੱਲਦਾ ਹੁੰਦਾ ਹੈ, ਦੋਨੇ ਆਨੰਦਿਤ ਹੋ ਜਾਂਦੇ ਨੇ। ਭਾਈ ਗੁਰਦਾਸ ਸਾਹਿਬ ਕਹਿੰਦੇ ਕਿਰਤ ਵਿਰਤ ਕਰ ਧਰਮ ਦੀ, ਫਿਰ ਆਪਣੇ ਧਰਮ ਦੀ ਕਿਰਤ ਕਮਾਈ ਕਰਦਾ ਹੈ। ਆ ਧਰਮ ਦੀ ਨਹੀਂ, ਦੋ ਨੰਬਰ ਦੀ ਨਹੀਂ, ਤੇ ਧਰਮ ਦੀ ਕਿਰਤ ਵਿਰਤ ਕਮਾਈ ਕਰਕੇ ਕਹਿੰਦੇ ਹੱਥੋਂ ਦੇ ਕੇ ਭਲਾ ਮਨਾਵੇ। ਦੂਜੇ ਨੂੰ ਖਵਾ ਕੇ ਗੁਰਸਿੱਖ ਖੁਸ਼ ਹੁੰਦਾ ਹੈ ਕਿ ਅੱਜ ਮੇਰੇ ਘਰ ਵਿੱਚੋਂ ਕਿਸੇ ਸਿੱਖ ਨੂੰ ਭੋਜਨ ਛਕਾਇਆ ਗਿਆ, ਅੱਜ ਮੈਂ ਕਿਸੇ ਗੁਰਸਿੱਖ ਦੀ ਚਾਰ ਦਮੜੀਆਂ ਨਾਲ ਸੇਵਾ ਕਰ ਸਕਿਆ, ਅੱਜ ਗੁਰੂ ਕੇ ਲੰਗਰਾਂ ਮੰਦਰਾਂ ਵਿੱਚ ਮੈਂ ਸੇਵਾ ਕਰ ਸਕਿਆ, ਸਤਿਗੁਰੂ ਇਹ ਤੂੰ ਕਿਰਪਾ ਕੀਤੀ। ਨਹੀਂ ਤਾਂ ਬਹੁਤਾਤ ਅੰਦਰ ਮਨ ਦਾ ਖਿਆਲ ਹੁੰਦਾ ਹੈ ਜੇ ਆਇਆ ਚੱਲਿਆ ਤੇ ਕੀ ਦੇ ਕੇ ਜਾਵੇਗਾ, ਆਇਆ ਤੇ ਕੀ ਲੈ ਕੇ ਆਵੇਗਾ। ਇੱਛਾ ਇਹ ਆ। ਮਹਾਰਾਜ ਕਹਿੰਦੇ ਗੁਰੂ ਕਾ ਸਿੱਖ ਆਪਣੀ ਕਿਰਤੋਂ ਕਮਾਈ ਚੋਂ ਚਾਰ ਛਿੱਲੜ ਦੇ ਕੇ ਭਲਾ ਮਨਾਉਂਦਾ ਹੈ, ਚੰਗਾ ਸੋਚਦਾ ਹੈ ਕਿ ਗੁਰੂ ਕੇ ਸਿੱਖ ਦੀ ਸੇਵਾ ਹੋ ਗਈ, ਗੁਰਬਾਣੀ ਪੜ੍ਹਨ ਸੁਣਨ ਵਾਲੇ ਦੀ ਸੇਵਾ ਹੋ ਗਈ, ਕਿਸੇ ਰੋਗੀ ਦੇ ਰੋਗ ਦੂਰ ਕਰਨ ਵਿੱਚ ਮੈਂ ਸਹਾਇਤਾ ਕਰ ਸਕਿਆ, ਦਵਾਈ ਦਵਾਈ ਦਾਰੂ ਦਵਾ ਸਕਿਆ, ਮਤਲਬ ਪੱਟੀ ਕਰਵਾ ਸਕਿਆ, ਮੇਰੀ ਇਹ ਕਿਰਤੋਂ ਕਮਾਈ ਸਫਲੀ ਹੋ ਗਈ ਹੈ, ਕਿਸੇ ਦੇ ਕੰਮ ਆਈ। ਗੁਰਸਿੱਖ ਮਾਇਆ ਨੂੰ ਇਉਂ ਸਫਲੀ ਕਰਨਾ, ਆਪਣੀ ਕਿਰਤ ਕਮਾਈ ਨੂੰ ਸਫਲਿਆਂ ਕਰਨਾ। ਅੱਜ ਵੀ ਗੁਰਸਿੱਖ ਜਿਨ੍ਹਾਂ ਤੇ ਗੁਰੂ ਦੀ ਕਿਰਪਾ ਉਹ ਕਰਦੇ ਨੇ, ਜਿੰਨੀ ਕੁ ਆਵਸ਼ਕਤਾ ਹੈ, ਜਿੰਨੀ ਕੁ ਪਹੁੰਚ, ਜ਼ਰੂਰੀ ਨਹੀਂ ਹੈ ਕਿ ਮੈਂ ਦੂਜੇ ਨੇ ਆਹ ਕੀਤਾ ਉਹ ਤਾਂ ਦੇਖਾ ਦੇਖੀ ਹੈ। ਔਰ ਜਿਹੜਾ ਕਰਦਾ ਹੈ ਉਹਨੂੰ ਨਾ ਹੀ ਕਿਸੇ ਨੂੰ ਦੱਸਣ ਦੀ ਲੋੜ ਪੈਂਦੀ ਆ।
ਉਹ ਗੁਰੂ ਜਾਣਦਾ ਹੈ। ਜਦੋਂ ਤੁਸੀਂ ਫੁਰਨਾ ਬਣਾ ਲਿਆ, ਗੁਰੂ ਜਾਣਦਾ ਹੈ। ਤੁਸੀਂ ਗੁਰੂ ਲਈ ਕੀ ਕਰਦੇ ਹੋ ਇਹ ਗੁਰੂ ਜਾਣਦਾ ਹੈ। ਗੁਰੂ ਨੇ ਤੁਹਾਡੇ ਲਈ ਕੀ ਕਰਨਾ ਹੈ, ਨਾ ਗੁਰੂ ਕਿਸੇ ਨੂੰ ਦੱਸਦਾ, ਉਹਨੇ ਤੁਹਾਡੇ ਲਈ ਜੋ ਕਰਨਾ ਹੈ ਕਰ ਦੇਣਾ ਹੈ, ਤੁਹਾਨੂੰ ਭਵਜਲ ਤੋਂ ਪਾਰ ਕਰਨਾ ਹੈ। ਤੁਹਾਡੇ ਘਰ ਵਿੱਚ ਕੀ ਲੋੜਾਂ ਨੇ, ਕੀ ਦਿੱਕਤਾਂ ਨੇ, ਗੁਰੂ ਨੇ ਦੂਰ ਕਰਨੀਆਂ ਨੇ। ਭਾਈ ਗੁਰਦਾਸ ਸਾਹਿਬ ਕਿਰਪਾ ਦੇ ਘਰ ਵਿੱਚ ਆਉਂਦੇ ਆ, ਕਹਿੰਦੇ ਗੁਰਸਿੱਖਾ ਗੁਰਸਿੱਖ ਸੇਵਾ ਲਾਇਆ। ਗੁਰਸਿੱਖ ਗੁਰੂ ਕੇ ਸਿੱਖ ਕੋਲ ਨਾਲ ਮਿਲਿਆ, ਉਹਦੇ ਸੰਪਰਕ ਵਿੱਚ ਆਇਆ ਤੇ ਗੁਰੂ ਕੇ ਸਿੱਖ ਨੇ ਉਹਨੂੰ ਪ੍ਰੇਰਣਾ ਕਰਕੇ ਗੁਰੂ ਕੀ ਸੇਵਾ ਵਿੱਚ ਲਾ ਦਿੱਤਾ। ਆਪਾਂ ਦੋਨੇ ਭਰਾ ਗੁਰੂ ਕੀ ਸੇਵਾ ਕਰੀਏ। ਗੁਰੂ ਕੇ ਸਿੱਖ ਦੇ ਸੰਪਰਕ ਵਿੱਚ ਆਇਆ, ਉਹਨੇ ਸੇਵਾ ਵਿੱਚ ਲਾ ਕੇ ਗੁਰੂ ਨਾਲ ਜੋੜ ਦਿੱਤਾ। ਇੱਕ ਸਿੱਖ ਮਨਮੁਖ ਦੇ ਸੰਪਰਕ ਵਿੱਚ ਆਇਆ, ਉਸ ਨੇ ਉਹਨੂੰ ਗੁਰੂ ਘਰ ਨਾਲੋਂ ਤੋੜਿਆ, ਗੁਰੂ ਸੰਗਤ ਨਾਲੋਂ ਤੋੜਿਆ, ਗੁਰੂ ਨਾਲੋਂ ਤੋੜਿਆ, ਸੇਵਾ ਨਾਲੋਂ ਤੋੜਿਆ, ਸਿਮਰਨ ਨਾਲੋਂ ਤੋੜਿਆ ਤੇ ਤੋੜ ਕੇ ਪਤਾ ਨਹੀਂ ਕਿੰਨੀ ਕੁ ਦੂਰ ਪਿੱਛੇ ਧਕੇਲ ਦਿੱਤਾ। ਮੁੜ ਕੇ ਬਾਂਹ ਪਕੜਨ ਵਾਲਾ ਕੋਈ ਨਹੀਂ, ਕਿਉਂਕਿ ਗੁਰੂ ਤੋਂ ਟੁੱਟ ਗਿਆ। ਹੁਣ ਗੁਰੂ ਔਰ ਉਹਦੀ ਬਾਂਹ ਨਹੀਂ ਪਕੜੇਗਾ, ਦੂਰ ਚਲਾ ਗਿਆ। ਮਹਾਰਾਜ ਸਾਹਿਬ ਕਹਿੰਦੇ ਕੁਰੀਤੀ ਕਰਕੇ ਚਲਾ ਗਿਆ। ਇਸ ਕਰਕੇ ਗੁਰਸਿੱਖ ਨਾਲ ਜਿਹੜਾ ਤੁਰਦਾ ਹੈ, ਗੁਰੂ ਕਾ ਸਿੱਖ ਹੋਵੇ, ਮੇਰੀ ਤਰ੍ਹਾਂ ਪਖੰਡੀ ਨਾ ਹੋਵੇ, ਪਖੰਡ ਕਰਕੇ ਆਪਣੀ ਪਿੱਠ ਪੂਰਤੀ ਲਈ ਜਾਂ ਆਪਣੇ ਨਾਲ ਤਨ ਨਾਲ ਨਾ ਜੋੜਦਾ ਹੋਵੇ। ਜਿਹੜਾ ਗੁਰੂ ਕਾ ਸਿੱਖ ਏ ਉਹ ਚੱਲਦਾ ਹੋਇਆ ਆਵਾਜ਼ ਮਾਰ ਕੇ ਆਏਗਾ, ਆ ਫਲਾਨਾ ਸਿਆਂ ਗੁਰੂ ਘਰ ਚੱਲੀਏ, ਤੈਨੂੰ ਗੁਰੂ ਕੋਲ ਲੈ ਚੱਲੀਏ, ਗੁਰੂ ਦੇ ਦੀਦਾਰ ਕਰੀਏ, ਕਥਾ ਕੀਰਤਨ ਸੁਣੀਏ, ਆ ਗੁਰੂ ਵੱਲ ਨੂੰ ਤੁਰ। ਮਹਾਰਾਜ ਕਹਿੰਦੇ ਉਹ ਗੁਰੂ ਨਾਲ ਜੋੜਦਾ ਹੈ, ਉਹਨੇ ਗੁਰੂ ਕੀ ਸੇਵਾ ਵਿੱਚ ਲਾ ਦਿੱਤਾ ਹੈ ਉਹਨੂੰ। ਫਿਰ ਸਾਧ ਸੰਗਤ ਕਰ ਸੇਵਾ, ਸਾਧ ਸੰਗਤ ਵਿੱਚ ਆ ਕੇ ਗੁਰੂ ਕੀ ਸੰਗਤ ਦੀ ਸੇਵਾ ਕਰਦਾ ਹੈ, ਜਿਹੜੀ ਸੰਗਤ ਵਿੱਚ ਪ੍ਰਭੂ ਦਾ ਵਾਸ ਆਇਆ ਔਰ ਸੁੱਖ ਫਲ ਪਾਇਆ। ਉਹਨੂੰ ਫਲ ਕੀ ਮਿਲਿਆ? ਸੁੱਖ ਸੰਸਾਰ ਦੇ ਵੀ ਔਰ ਸੰਸਾਰ ਦੀਆਂ ਵਸਤੂ ਵੀ ਪ੍ਰਾਪਤ ਹੋਈਆਂ। ਤੱਪੜ ਝਾੜ ਵਿਛਾਏ, ਤੱਪੜ ਜਿਹਦੇ ਤੇ ਸੰਗਤ ਬੈਠਦੀ, ਜਿੱਤੇ ਬੈਠ ਕੇ ਪ੍ਰਸ਼ਾਦਾ ਛਕਦੀ ਆ, ਉਹਨਾਂ ਨੂੰ ਝਾੜ ਕੇ ਵਿਛਾਉਣਾ। ਅੱਜ ਤਾਂ ਬਹੁਤਾਤ ਅੰਦਰ ਜੀ ਹੋਰ ਹੀ ਕੰਮ ਚੱਲ ਪਿਆ ਸੰਸਾਰ ਦਾ। ਕਹਿਣਗੇ ਬਈ ਆਹ ਫਲਾਨੇ ਨੇ ਨਹੀਂ ਕੀਤਾ, ਆ ਇੰਨੇ ਨਹੀਂ ਕੀਤਾ, ਨਹੀਂ ਅਸੀਂ ਕੀ ਕਰਨਾ ਹੈ, ਸਾਨੂੰ ਸੇਵਾ ਦਾ ਮੌਕਾ ਮਿਲ ਗਿਆ ਹੈ, ਅਸੀਂ ਜਿੰਨੀ ਸੇਵਾ ਹੁੰਦੀ ਕਰੀਏ, ਦੂਜੇ ਨੂੰ ਕਹਿਣ ਦੀ ਬਜਾਏ ਆਪ ਕਰਨ ਦਾ ਯਤਨ ਕਰੀਏ, ਉਹਦਾ ਫਲ ਸਾਨੂੰ ਮਿਲੇਗਾ। ਕਹਿੰਦੇ ਗੁਰੂ ਕਾ ਸਿੱਖ ਤੱਪੜ ਝਾੜ ਕੇ ਵਿਛਾਉਂਦਾ ਹੈ, ਧੂੜੀ ਨਹਾਇਆ, ਉੱਡ ਕੇ ਇੱਕ ਤਾਂ ਧੂੜ ਉਹਦੇ ਉੱਪਰ ਪਈ, ਉਹ ਜਪਣ ਵਾਲੇ ਬੰਦਗੀ ਵਾਲੇ ਤੱਪੜਾਂ ਤੇ ਬੈਠੇ ਉਹਨਾਂ ਦੀ। ਦੂਜਾ ਇਹਦਾ ਪੱਖ, ਧੂੜੀ ਨਹਾਇਆ, ਔਰ ਧੂੜੀ ਤੋਂ ਭਾਵ ਅੱਤ ਦੀ ਨਿਮਰਤਾ, ਅਤ ਦੀ ਅੰਦਰ ਨਿਰਮਾਨਤਾ ਆ ਗਈ। ਤੱਪੜ ਝਾੜਦਿਆਂ, ਬਰਤਨ ਮਾਂਜਦਿਆਂ, ਝਾੜੂ ਲਾਉਂਦਿਆਂ, ਜੋੜੇ ਝਾੜਦਿਆਂ, ਤੇ ਜਿਵੇਂ ਜਿਵੇਂ ਕੋਈ ਜੋੜੇ ਝਾੜਦਾ ਹੈ ਨਾ, ਅੰਦਰ ਗੁਰੂ ਵਾਲੀ ਭਾਵਨਾ ਹੋਵੇ, ਝਾੜੂ ਲਾਉਂਦਾ ਹੈ, ਭਾਂਡੇ ਧੋਂਦਾ ਹੈ, ਉਹਦਾ ਹਿਰਦਾ ਪਾਵਨ ਹੁੰਦਾ ਜਾਂਦਾ, ਉਹਨੂੰ ਸਕੂਨ ਮਿਲਣ ਲੱਗ ਜਾਂਦਾ, ਅੰਦਰ ਆਨੰਦ ਮਿਲਣ ਲੱਗ ਜਾਂਦਾ। ਹਾਂ, ਜਿਹੜਾ ਦਿਖਾਵੇ ਲਈ ਮੇਰੀ ਤਰ੍ਹਾਂ ਕਰਦਾ ਹੈ, ਖੈਰ ਉਹਦੇ ਪੱਲੇ ਭਾਵੇਂ ਕੁਝ ਨਾ ਪਵੇ, ਨਹੀਂ ਤੇ ਜਿਹੜਾ ਗੁਰੂ ਘਰ ਆਉਂਦਾ ਹੈ ਨਾ ਭਾਵਨਾ ਨਾਲ, ਉਹਨੂੰ ਕੁਝ ਨਾ ਕੁਝ ਪ੍ਰਾਪਤ ਹੁੰਦਾ। ਗੁਰੂ ਖਾਲੀ ਕਿਸੇ ਨੂੰ ਨਹੀਂ ਜਾਣ ਦਿੰਦਾ। ਮਹਾਰਾਜ ਮਿਹਰ ਕਰਦੇ। ਕੋਰੇ ਮਟ ਅਣਾਏ, ਕੋੜੇ ਕੋਰੇ ਮਟ ਘੜੇ, ਕੋਰਾ ਘੜਾ ਹੁੰਦਾ ਨਾ ਜੀ, ਵੀ ਜਿਹ 'ਚ ਅਜੇ ਪਾਣੀ ਨਹੀਂ ਪਿਆ ਪਾਇਆ ਹੁੰਦਾ। ਪਹਿਲਾਂ ਪਾਣੀ ਦਾ ਠੰਡੇ ਕਰਨ ਦਾ ਤਰੀਕਾ ਸੀ ਕੋਰੇ ਘੜਿਆਂ ਦੇ ਵਿੱਚ ਪਾਣੀ ਰੱਖਣਾ। ਆਪਾਂ ਵੀ ਸਾਰੇ ਘੜੇ ਘਰਾਂ 'ਚ ਰੱਖਦੇ ਰਹੇ। ਹੁਣ ਆ ਫਰਿੱਜਾਂ ਆ ਗਈਆਂ ਤੇ ਠੰਡੇ ਪਾਣੀਆਂ ਦੇ ਦੂਜੇ ਢੰਗ ਨਾਲ ਪ੍ਰਬੰਧ ਹੋਣ ਲੱਗ ਪਏ। ਘੜੇ ਵਿਚਾਰੇ ਦੂਰ ਦੂਰ ਚਲੇ ਗਏ, ਕਿਤੇ ਕਿਤੇ ਦੇਖਣ ਨੂੰ ਮਿਲਦੇ। ਖੈਰ ਸੰਖੇਪ ਕਰਾਂ, ਕਹਿੰਦੇ ਗੁਰੂ ਕਾ ਸਿੱਖ ਕੋਰੇ ਘੜੇ ਅਨਾਏ ਲਿਆ ਕੇ ਮੁੱਲੋਂ, ਤੇ ਉਹ ਕੀ ਕਰਦਾ ਹੈ? ਔਰ ਨੀਰ ਭਰਾਇਆ, ਘੜੇ ਭਰ ਭਰ ਕੇ ਪਾਣੀ ਦੇ ਰੱਖਦਾ ਹੈ। ਗੁਰੂ ਕੀ ਸੰਗਤ ਛਕੇਗੀ ਰੁੱਤ ਦੇ ਮੁਤੱਲਕ, ਔਰ ਰੁੱਤ ਦੇ ਮੁਤੱਲਕ ਗੁਰੂ ਕਾ ਸਿੱਖ ਕਿਤੇ ਚੁਰਾਹੇ ਵਿੱਚ, ਚੁਰਸਤੇ ਵਿੱਚ ਘੜੇ ਪਾਣੀ ਦੇ ਭਰ ਭਰ ਰੱਖਦਾ ਤੇ ਉੱਥੋਂ ਲੰਘਣ ਵਾਲਾ ਰਾਹੀ ਪਾਈ ਪਾਂਧੀ ਪੀਵੇਗਾ। ਤੁਸੀਂ ਦੇਖਿਆ ਹੋਣਾ ਹੈ, ਕਈ ਪਾਸਿਆਂ ਤੇ ਜਾਂਦੇ ਰਹੇ ਆ ਤੇ ਜਾਈਦਾ, ਉੱਥੇ ਘੜੇ ਨਾ ਚੌਂਕ ਦੇ ਵਿੱਚ ਪਾਣੀ ਦੇ ਮਿਲ ਜਾਂਦੇ ਨੇ, ਤੇ ਉਹਨੂੰ ਉਹ ਕੋਈ ਮੁੱਲ ਨੂੰ ਨਹੀਂ ਮਿਲਦਾ ਹੁੰਦਾ, ਉਹ ਸੇਵਾ ਵਾਲਿਆਂ ਨੇ ਭਰ ਕੇ ਰੱਖੇ ਹੁੰਦੇ ਆ ਵੀ ਸੇਵਾ ਸਫਲੀ ਹੋ ਜਾਏਗੀ, ਗਰਮੀ ਦੀ ਰੁੱਤ ਆ ਤੇ ਪਾਣੀ ਪੀਣ ਨੂੰ ਮਿਲੇਗਾ। ਕਈ ਥਾਵਾਂ ਤੇ ਮੈਂ ਇੱਕ ਵਾਰ ਦੇਖਿਆ, ਉਹਨਾਂ ਦੇ ਉੱਪਰ ਨਾ ਦਾਲੇ ਦਾਲੇ ਬੋਰੀ ਸੇਬਿਆਂ ਵਾਲੀ ਕੱਟ ਕੇ ਬੱਧੀ, ਉੱਤੋਂ ਗਿੱਲੀ ਕੀਤੀ, ਇਹਦੇ ਨਾਲ ਪਾਣੀ ਠੰਡਾ ਰਵੇ, ਉੱਪਰ ਪਾਣੀ ਛਿੜਕਿਆ ਜਾਣਾ, ਉਹ ਪਾਣੀ ਥਾਂ ਥਾਂ ਤੇ ਰੱਖਿਆ ਜਾਣਾ। ਗੁਰਸਿੱਖਾਂ ਨੇ ਸੰਗਤ ਲਈ ਪਾਣੀ ਦਾ ਪ੍ਰਬੰਧ ਕੋਰੇ ਘੜੇ ਪਾਣੀ ਦੇ ਭਰ ਭਰ ਰੱਖਣੇ। ਲੰਗਰ ਵਿੱਚ ਵੀ ਇਹ ਪਾਣੀ ਵਰਤਿਆ ਜਾਵੇ ਪੀਣ ਨੂੰ, ਤੇ ਸੰਗਤ ਰਸਤੇ ਵਿੱਚ ਚੱਲੇ ਉਹਨੂੰ ਵੀ ਇਹ ਸੇਵਾ ਕਰਨੀ। ਆਨ ਮਹਾਪ੍ਰਸਾਦ ਵੰਡ ਖਵਾਇਆ, ਮਹਾਨਤਾ ਵਾਲਾ ਪ੍ਰਸਾਦ ਜਿਹੜਾ ਗੁਰੂ ਦੀ ਕਿਰਪਾ ਵਾਲਾ, ਗੁਰੂ ਦੀ ਰਹਿਮਤ ਵਾਲਾ, ਉਹ ਆਪ ਵੀ ਛਕਿਆ ਤੇ ਦੂਜਿਆਂ ਨੂੰ ਵੀ ਵੰਡ ਕੇ ਔਰ ਛਕਾਉਣਾ ਕੀਤਾ ਤੇ ਛਕਣਾ ਕੀਤਾ। ਗੁਰਸਿੱਖ ਐਸੀ ਸੇਵਾ ਕਰਦਾ ਹੈ, ਐਸੀ ਭਾਵਨਾ ਵਾਲਾ ਹੈ ਔਰ ਵਿੱਚ ਦੁਨੀਆ ਦੇ ਉਹ ਸੇਵਾ ਕਰਦਾ ਹੋਇਆ ਸਿਮਰਨ ਕਰਦਾ ਗੁਰੂ ਨੂੰ ਰਜ਼ਾਉਂਦਾ ਆ। ਮਹਾਰਾਜ ਕਹਿੰਦੇ ਆ ਜਿਹੜਾ ਸੇਵਾ ਕਰਦਾ ਉਹਨੂੰ ਕਿਸੇ ਤਪ ਦੀ ਲੋੜ ਨਹੀਂ। ਔਰ ਮਹਾਰਾਜ ਕਹਿੰਦੇ ਆ ਗੁਰ ਸੇਵਾ ਤਪਾਂ ਸਿਰ ਤਪ ਸਾਰ, ਸਭ ਤੋਂ ਵੱਡਾ ਤਪ ਆ ਸੇਵਾ। ਤੈਨੂੰ ਧੂਣੀਆਂ ਤਾਪਣ ਦੀ ਜਾਂ ਕਿਤੇ ਰੇ ਰੇਤਲੇ ਇਲਾਕੇ 'ਚ ਧੁੱਪੇ ਬੈਠਣ ਦੀ ਕੋਈ ਲੋੜ ਨਹੀਂ। ਤੂੰ ਸਤਿਗੁਰੂ ਦੀ ਸੇਵਾ ਕਰ। ਉਹ ਧੂਣੀਆਂ ਤਾਪਣ ਵਾਲੇ ਨੂੰ ਕੁਝ ਮਿਲੇ ਜਾਂ ਨਾ ਮਿਲੇ, ਤੇਰੀ ਝੋਲੀ ਕਦੇ ਖਾਲੀ ਨਹੀਂ ਹੋ ਸਕਦੀ ਜੇ ਤੂੰ ਗੁਰੂ ਕੀ ਸੇਵਾ ਕਰਦਾ ਹੈ, ਸੇਵਾ ਕਰਦਾ ਹੈ। ਤੇ ਮਹਾਰਾਜ ਕਹਿੰਦੇ ਆ ਸੁੱਖ ਸੇਵਾ ਅੰਦਰ ਰੱਖਿਆ, ਦੁਨਿਆਵੀ ਸੁੱਖ ਜਿਹੜੇ ਨੇ ਗੁਰੂ ਕੀ ਸੇਵਾ ਵਿੱਚ ਨੇ। ਜਿਹੜੇ ਸੇਵਾ ਕਰਦੇ ਆ ਤਨ ਮਨ ਧਨ ਨਾਲ, ਤਨ ਕਰਕੇ ਵੀ ਸੇਵਾ ਹੈ, ਜੋ ਜੋੜੇ ਝਾੜੇ, ਝਾੜੂ ਲਾਏ, ਬਰਤਨ ਧੋਤੇ, ਔਰ ਧਨ ਕਰਕੇ ਗੁਰੂ ਕੇ ਲੰਗਰਾਂ ਵਿੱਚ, ਮੰਦਰਾਂ ਦਰਬਾਰ ਅੰਦਰ ਸੇਵਾ ਕੀਤੀ ਧਨ ਕਰਕੇ। ਔਰ ਕੋਈ ਰੋਗੀ ਆ, ਉਹਨੂੰ ਵਿਚਾਰੇ ਕੋਲ ਮਾਇਆ ਨਹੀਂ ਔਰ ਦਵਾਈ ਲੈ ਸਕੇ, ਉਹਨੂੰ ਦਵਾਈ ਦਵਾ ਦਿੱਤੀ। ਕਿਸੇ ਨੂੰ ਰੁੱਤ ਮੁਤੱਲਕ ਵਸਤਰ ਲੈ ਦਿੱਤਾ, ਉਹਦੇ ਕੋਲ ਵਸਤਰ ਲੈਣ ਦਾ ਔਰ ਖਰਚਾ ਨਹੀਂ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਸੇਵਾ ਨਾਲ ਗੁਰੂ ਰੀਝਦਾ ਹੈ, ਤੇ ਇਸ ਸੇਵਾ ਦੇ ਅੰਦਰ ਗੁਰੂ ਨੇ ਸੰਸਾਰ ਦੇ ਸੁੱਖ ਰੱਖੇ ਹੋਏ ਨੇ। ਸੁੱਖ ਮਿਲਦਾ ਸੰਸਾਰ ਦਾ ਸੁੱਖ ਸੇਵਾ ਅੰਦਰ ਰੱਖਿਆ, ਆਪਣੀ ਨਦਰ ਕਰੈ ਨਿਸਤਾਰ ਜੀਓ। ਫਿਰ ਉਹ ਸੇਵਾ ਕਰਨ ਵਾਲੇ ਦੇ ਉੱਪਰ ਪ੍ਰਭੂ ਮਿਹਰ ਦੀ ਨਦਰ ਕਰਦਾ ਹੈ। ਸੇਵਾ ਦੇ ਨਾਲ ਜੀ ਸਭ ਕੁਝ ਮਿਲਦਾ ਹੈ। ਆਪਣੇ ਇਲਾਕੇ ਦਾ ਨਾ ਕੱਚੀ ਭੁੱਚੋ ਦੇ ਰਹਿਣ ਵਾਲਾ ਹਰ ਭਾਈ ਆਦਮ ਚਲਾ ਗਿਆ ਸੀ ਗੁਰੂ ਰਾਮਦਾਸ ਸਾਹਿਬ ਦੀ ਹਜ਼ੂਰੀ ਦੇ ਅੰਦਰ, ਤੇ ਉਹਨੂੰ ਚੌਗਿਰਦਿਓਂ ਨਾ ਸੀ, ਵਡੇਰੀ ਉਮਰ ਹੋ ਗਈ, ਤੇ ਗੁਰੂ ਰਾਮਦਾਸ ਸਾਹਿਬ ਮਹਾਰਾਜ ਦੀ ਸੇਵਾ ਕਰਿਆ ਕਰੇ। ਮੈਂ ਸੰਖੇਪ ਚ ਬਿਆਨ ਕਰਨਾ ਹੈ। ਔਰ ਉੱਥੇ ਰਹਿੰਦਿਆਂ ਇੱਕ ਦਿਨ ਗੁਰੂ ਰਾਮਦਾਸ ਮਹਾਰਾਜ ਸੰਗਤ ਨਾਲ ਗੋਇੰਦਵਾਲ ਤੋਂ ਆਏ, ਤੇ ਕੁਝ ਬਰਸਾਤੀ ਮੌਸਮ ਸੀ ਠੰਡ ਦਾ, ਤੇ ਆਉਂਦਿਆਂ ਸਾਰੀ ਸੰਗਤ ਦੇ ਵਸਤਰ ਭਿੱਜ ਗਏ। ਜਦ ਵਸਤਰ ਭਿੱਜ ਗਏ ਤੇ ਸਤਿਗੁਰੂ ਮਹਾਰਾਜ ਕਹਿੰਦੇ ਕੋਈ ਇਹਨਾਂ ਸਿੱਖਾਂ ਦੀ ਠੰਡ ਦੂਰ ਕਰੇ ਤੇ ਗੁਰੂ ਨਾਨਕ ਸਾਹਿਬ ਦੇ ਘਰ ਵਿੱਚੋਂ ਸਭ ਕੁਝ ਮਿਲੇਗਾ। ਮਹਾਰਾਜ ਨੇ ਦੇਖਿਆ, ਇੰਨੇ ਬਚਨ ਕਹਿ ਕੇ ਚਲੇ ਗਏ। ਹੁਣ ਉੱਥੇ ਉਹ ਸਿੱਖ ਆਇਆ, ਬਾਬਾ ਆਦਮ, ਭਾਈ ਆਦਮ। ਉਹਨੇ ਗੁਰੂ ਕੇ ਲੰਗਰ ਵਿੱਚ ਲੱਕੜਾਂ ਲਿਆਉਂਦਾ ਹੁੰਦਾ ਸੀ, ਔਰ ਲੱਕੜਾਂ ਲਿਆ ਕੇ ਇੱਕ ਪੰਡ ਉਹਨੇ ਆਪਣੇ ਤੰਬੂ ਵਿੱਚ ਰੱਖਣੀ ਤੇ ਇੱਕ ਗੁਰੂ ਕੇ ਲੰਗਰ ਵਿੱਚ ਦੇਣੀ, ਵੀ ਜੇ ਕਿਤੇ ਮੇਰੇ ਤੋਂ ਨਾ ਜਾਇਆ ਜਾਵੇ ਤੇ ਇੱਥੋਂ ਪੰਡ ਮੈਂ ਗੁਰੂ ਕੇ ਲੰਗਰ ਵਿੱਚ ਪਹੁੰਚਾ ਦੇਵਾਂਗਾ, ਉਹਦੇ ਨਾਲ ਲੰਗਰ ਦੀ ਪ੍ਰਥਾ ਰੁਕੇਗੀ ਨਹੀਂ, ਲੱਕੜਾਂ ਦੀ ਥੋੜ ਨਹੀਂ ਆਵੇਗੀ ਤੇ ਮੇਰੀ ਸੇਵਾ ਨਿਰੰਤਰ ਜਾਰੀ ਰਹੇਗੀ, ਨਿਰੰਤਰ। ਰਾਤ ਨੂੰ ਉਹਨੇ ਅੰਗੀਠੇ ਬਾਲ ਦਿੱਤੇ ਔਰ ਸਾਰੀ ਸੰਗਤ ਨੇ ਅੱਗ ਸੇਕੀ, ਠੰਡ ਦੂਰ ਹੋਈ, ਵਸਤਰ ਸੁੱਕੇ। ਦਿਨੇ ਦੀਵਾਨ ਲੱਗਾ ਤੇ ਮਹਾਰਾਜ ਕਹਿੰਦੇ ਰਾਤ ਜਿਹੜੇ ਸਿੱਖ ਨੇ ਸੇਵਾ ਕੀਤੀ ਉਹਨੂੰ ਬੁਲਾਓ। ਉਹ ਹਾਜ਼ਰ ਹੋਇਆ। ਮਹਾਰਾਜ ਕਹਿੰਦੇ ਵੀ ਮੰਗ ਸਿੱਖਾ ਜੋ ਮੰਗਦਾ। ਗੁਰੂ ਨਾਨਕ ਸਾਹਿਬ ਮਹਾਰਾਜ ਦੇ ਘਰ ਵਿੱਚ ਕੋਈ ਅਜਿਹੀ ਵਸਤੂ ਨਹੀਂ ਜਿਹੜੀ ਤੈਨੂੰ ਨਾ ਮਿਲੇ। ਆਪਣੀ ਉਮਰ ਵੱਲੇ ਵੇਖਿਓ ਸ ਬਾਬੇ ਆਦਮ ਨੇ ਤੇ ਉਮਰ ਸੀ ਬਹੁਤੀ ਵਡੇਰੀ, ਦਾੜਾ ਹੋਇਆ ਪਿਆ ਸੀ ਚਿੱਟਾ, ਤੇ ਕਹਿਣ ਲੱਗਾ ਸੋਚ ਸੋਚ ਕੇ ਕਹਿੰਦਾ ਮਹਾਰਾਜ ਸਿੱਖੀ ਦੇ ਦਿਓ, ਸਿੱਖੀ ਕਮਾਉਣ ਦੀ ਦਾਤ ਦੇ ਦਿਓ। ਮਹਾਰਾਜ ਕਹਿੰਦੇ ਮਿਲ ਜਾਓ, ਜੋ ਮਨਸ਼ਾ ਧਾਰ ਕੇ ਘਰ ਤੋਂ ਆਇਆ ਉਹ ਸੰਗਤ ਚ ਪ੍ਰਗਟ ਕਰ, ਕੱਲ ਨੂੰ ਆ ਜਾਵੀਂ। ਤੀਜੇ ਦਿਨ ਦੀ ਕਹਿੰਦੇ ਫਿਰ ਤੀਜੇ ਦਿਨ ਆਏ ਘਰੇ, ਘਰ ਵਾਲੀ ਬੀਬੀ ਜਿਹੜੀ ਸੀ ਨਾ ਨਾਲ, ਉਹ ਬਾਬੇ ਆਦਮ ਨੂੰ ਕਹਿਣ ਲੱਗੇ ਬਈ ਜਦੋਂ ਸਤਿਗੁਰੂ ਕਹਿੰਦੇ ਤੂੰ ਕਿਉਂ ਨਹੀਂ ਦੱਸਦਾ? ਕਹਿੰਦਾ ਭਲੀਏ ਲੋਕੇ, ਜਦੋਂ ਮੈਂ ਪੁੱਤਰ ਦੀ ਦਾਤ ਮੰਗੀ ਨਾ ਔਲਾਦ ਦੀ, ਤੇ ਜਿਹੜੇ ਲੋਕ ਬੈਠੇ ਨੇ ਮੇਰੇ ਤਨ ਹੱਲੇ ਵੇਖ ਕੇ ਤਾੜੀ ਮਾਰ ਕੇ ਤੇ ਖਿੱਲੀ ਉਡਾ ਕੇ ਹੱਸਣਗੇ, ਮੈਂ ਉਹ ਬਰਦਾਸ਼ਤ ਨਹੀਂ ਕਰ ਸਕਾਂਗਾ ਔਰ ਇਸ ਕਰਕੇ ਮੈਂ ਸਿੱਖੀ ਗੁਰੂ ਤੋਂ ਮੰਗ ਆਇਆ। ਅੱਜ ਉਹ ਬੀਬੀ ਨਾਲ ਆ ਗਈ। ਉਹਨੇ ਜਦੋਂ ਸਤਿਗੁਰੂ ਸਾਹਿਬ ਨੇ ਕਿਹਾ ਭਾਈ ਮੰਗੋ, ਗੁਰੂ ਨਾਨਕ ਸਾਹਿਬ ਦੇ ਘਰ ਵਿੱਚ ਸਭ ਕੁਝ ਹੈ, ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ, ਘਰ ਤਾਂ ਤੇਰੇ ਸਭ ਕੁਛ ਹੈ, ਉਹਦੇ ਘਰ ਵਿੱਚ ਸਭ ਕੁਝ ਹੈ। ਤੇ ਉਹ ਬੀਬੀ ਨੇ ਗਲ ਵਿੱਚ ਪੱਲੂ ਪਾ ਕੇ ਸਿਰ ਨੂੰ ਝੁਕਾ ਕੇ ਕਿਹਾ, ਦਾਤਾ ਸਾਹਿਬ ਜੀ, ਆ ਜਿਹੜਾ ਸਰੀਰ ਸਾਨੂੰ ਦਿੱਤਾ ਜੇ ਨਾ, ਇਹਨੂੰ ਫਲ ਕੋਈ ਨਹੀਂ ਲੱਗਿਆ, ਨਿਫਲਾ ਜਾ ਰਿਹਾ ਹੈ, ਤੇ ਲੋਕ ਪਤਾ ਨਹੀਂ ਜੇ ਕਿਹੋ ਜਿਹੀਆਂ ਗੱਲਾਂ ਕਰਦੇ ਆ ਕਿ ਔਤਰੇ ਜਾਣਗੇ, ਆਹ ਆਇਆ ਉਹ ਆ, ਅਸੀਂ ਕੋਈ ਦਰ ਨਹੀਂ ਛੱਡਿਆ। ਦਾਤਾ ਸਾਹਿਬ ਤੁਹਾਡੇ ਦਰ ਤੇ ਆਏ ਆ, ਜੇ ਤਰੁੱਠੇ ਹੋ ਤੇ ਮਿਹਰ ਦਾ ਫਲ ਲਾ ਦਿਓ। ਕਹਿੰਦੇ ਸਤਿਗੁਰੂ ਮਹਾਰਾਜ ਕੁਝ ਸਮਾਂ ਚੁੱਪ ਹੋਏ। ਮਹਾਰਾਜ ਕਹਿੰਦੇ ਬਈ ਤੁਹਾਡੇ ਕਰਮਾਂ ਵਿੱਚ ਪੁੱਤਰ ਦੀ ਦਾਤ ਨਹੀਂ, ਔਲਾਦ ਸੁੱਖ ਨਹੀਂ ਹੈ, ਔਲਾਦ ਦੀ ਪ੍ਰਾਪਤੀ ਨਹੀਂ। ਕਹਿਣ ਲੱਗੇ ਮਹਾਰਾਜ ਇਹੀ ਦਰ ਸੀ, ਇੱਥੋਂ ਵੀ ਜਵਾਬ। ਕਹਿੰਦੇ ਨਹੀਂ, ਪਰ ਇਹ ਨਹੀਂ ਕਿਹਾ ਬਈ ਨਹੀਂ ਮਿਲੇਗਾ, ਹੈ ਨਹੀਂ ਤੁਹਾਡੇ ਕਰਮਾਂ 'ਚ। ਦਾਤਾ ਫਿਰ ਤੁਸੀਂ ਕਿਰਪਾ ਕਰੋ। ਮਹਾਰਾਜ ਕਹਿੰਦੇ ਆ ਸਾਡੇ ਘਰ ਅੰਦਰ ਇੱਕ ਚੌਥੇ ਪੁੱਤਰ ਨੇ ਜਨਮ ਲੈਣਾ ਸੀ ਔਰ ਜਿਹੜਾ ਭਗਤੀ ਦੀ ਅੰਸ਼ ਹੈ ਤੇ ਉਹ ਤੁਹਾਡੇ ਘਰ ਵਿੱਚ ਗੁਰੂ ਨਾਨਕ ਸਾਹਿਬ ਦੀ ਮਿਹਰ ਨਾਲ ਆਵੇਗਾ, ਉਹਦਾ ਨਾਮ ਭਗਤੂ ਰੱਖਿਆ ਜੇ। ਫਿਰ ਭਾਈ ਭਗਤੂ ਦਾ ਜਨਮ ਹੋਇਆ ਸੀ ਗੁਰੂ ਦੀ ਸੇਵਾ ਕਰਕੇ। ਸੇਵਾ ਕਰਕੇ ਅੰਦਰ ਗਿਆਨ ਪ੍ਰਗਟ ਹੁੰਦਾ ਹੈ, ਗਿਆਨ ਰੂਪ ਪੁੱਤਰ। ਸੇਵਾ ਕਰਕੇ ਬਾਹਰੀ ਔਲਾਦ ਪ੍ਰਾਪਤ ਹੁੰਦੀ ਏ, ਸੇਵਾ ਕਰਕੇ ਬਾਹਰ ਦੇ ਸੁੱਖ ਮੁਰਾਤਬੇ ਪ੍ਰਾਪਤ ਹੁੰਦੇ ਨੇ, ਸੇਵਾ ਕਰਕੇ ਸਿਮਰਨ ਤੇ ਸਿਮਰਨ ਕਰਕੇ ਖੁਦ ਬ੍ਰਹਮ ਦੀ ਪ੍ਰਾਪਤੀ ਹੋ ਜਾਂਦੀ। ਜਿਹੜਾ ਉਹਦੇ ਨਾਲ ਤੁਰਦਾ, ਉਹਦੇ ਵੱਲ ਨੂੰ ਜੁੜਦਾ, ਪਰਮਾਤਮਾ ਵੱਲ ਨੂੰ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਸਾਰੇ ਸੁੱਖ ਸਾਰੀਆਂ ਸੁਵਿਧਾਵਾਂ ਸੇਵਾ ਦੇ ਅੰਦਰ ਨੇ ਤੇ ਸੇਵਕ ਨੂੰ ਮਿਲਦੀਆਂ ਨੇ। ਇਸ ਘਰ ਦੇ ਵਿੱਚ ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਇਹਾਂ ਉਹਾਂ ਸੱਚ ਹੋਵੈ, ਬਿਘਨ ਨਾ ਲਾਗੈ ਜਪ ਅਲਖ ਭੇਵਾ। ਫਿਰ ਬਿਘਨ ਰੁਕਾਵਟ ਕੋਈ ਨਹੀਂ ਲੱਗੇਗੀ, ਵਿੱਚ ਆਵੇਗੀ। ਜਿਹੜਾ ਭੇਦਾਂ ਤੋਂ ਰਹਿਤ ਪ੍ਰਭੂ ਅਲਖ ਲਖਣ ਜਾਣਕਾਰੀ ਤੋਂ ਪਰੇ ਉਹਨੂੰ ਜਪ ਅਰਾਧ ਬਿਗਨ ਬਨਾਸਨ ਸਭ ਦੁੱਖ ਨਾਸਨ ਸਤਿਗੁਰ ਨਾਮ ਦ੍ਰਿੜਾਇਆ, ਖੋਏ ਪਾਪ ਭਈ ਸਭ ਪਾਵਨ ਜਨ ਨਾਨਕ ਸੋ ਘਰ ਆਇਆ। ਹਿਰਦੇ ਵਿੱਚ ਨਾਮ ਵਸੇਗਾ, ਧਰਤ ਪੁਨੀਤ ਭਈ ਗੁਣ ਗਾਏ। ਜਿੱਥੇ ਧਰਤੀ ਤੇ ਬੈਠ ਕੇ ਗੁਣ ਗਾਏ, ਉਹ ਧਰਤੀ ਵੀ ਪੂਜੇ ਯੋਗ ਹੋ ਗਈ। ਜਿੱਥੇ ਗੁਰੂ ਬੈਠ ਗਿਆ, ਜਿੱਥੇ ਜਾਏ ਬਹਿ ਮੇਰੇ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ, ਸਾ ਧਰਤ ਭਈ ਹਰਿਆਵਲੀ। ਜਿੱਥੇ ਮੇਰਾ ਸਤਿਗੁਰ ਬੈਠਾ ਆਏ, ਜਿੱਥੇ ਸਤਿਗੁਰੂ ਆ ਕੇ ਬੈਠ ਗਿਆ, ਉਹ ਧਰਤੀ ਸ਼ੋਭਾ ਵਾਲੀ ਹੋ ਗਈ। ਉਹ ਹਿਰਦਾ ਰੂਪ ਅੰਤਸ਼ਕਰਨ ਰੂਪ ਧਰਤੀ ਪਵਿੱਤਰ ਹੋ ਗਈ। ਜਿੱਥੇ ਅੰਦਰ ਟਿਕ ਕੇ ਸਤਿਗੁਰੂ ਦੇ ਗੁਣਾਂ ਦਾ ਗਾਇਨ ਕੀਤਾ ਆ, ਦੁਰਤ ਗਿਆ ਹਰ ਨਾਮ ਧਿਆਏ। ਜਦੋਂ ਵਾਹਿਗੁਰੂ ਦਾ ਨਾਮ ਧਿਆਇਆ, ਦੁਰਤ ਅੰਦਰ ਦਾ ਦੁਖਾਂਤ, ਅੰਦਰ ਦਾ ਪਾਪ ਨਸ਼ਟ ਹੋ ਗਿਆ, ਖਾਤਮਾ ਹੋਇਆ ਉਹਦਾ। ਮਹਾਰਾਜ ਮਿਹਰ ਕਰਦੇ ਸਭਨੀ ਥਾਈਂ ਰਵਿਆ ਆਪ। ਹੁਣ ਆਪ ਮਾਲਕ ਵਾਹਿਗੁਰੂ ਸਾਰੀਆਂ ਜਗ੍ਹਾ ਤੇ ਰਮਿਆ ਹੋਇਆ, ਇੱਕ ਰਸ ਵਿਆਪਕ ਹੋ ਰਿਹਾ ਹੈ, ਸਾਰੇ ਨਜ਼ਰ ਆਉਂਦਾ ਹੈ। ਆਦ ਜੁਗਾਦ ਜਾ ਕਾ ਵੱਡ ਪ੍ਰਤਾਪ, ਸ਼ੁਰੂਆਤ ਤੋਂ ਜੁਗਾਂ ਜੁਗੰਤਰਾਂ ਤੋਂ ਉਹ ਪ੍ਰਭੂ ਜਿਹਦਾ ਵੱਡਾ ਤੇਜ ਪ੍ਰਤਾਪ ਹੈ, ਜਿਹਦੇ ਵਰਗਾ ਕੋਈ ਨਹੀਂ। ਗੁਰ ਪ੍ਰਸਾਦ ਨਾ ਹੋਏ ਸੰਤਾਪ। ਗੁਰੂ ਦੀ ਕਿਰਪਾ ਨਾਲ, ਗੁਰੂ ਦੀ ਰਹਿਮਤ ਨਾਲ, ਗੁਰੂ ਦਾ ਚਿੰਤਨ ਕਰਨ ਨਾਲ ਮਹਾਰਾਜ ਕਹਿੰਦੇ ਕਦੇ ਸੰਤਾਪ ਅੰਦਰ ਨੂੰ ਨਹੀਂ ਵਿਆਪੇਗਾ, ਤੌਂਖਲਾ ਨਹੀਂ ਆਵੇਗਾ, ਕਿਉਂਕਿ ਦੁੱਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ, ਉਹ ਦੂਰ ਹੋਣਗੇ। ਗੁਰ ਕੇ ਚਰਨ ਲੱਗੇ ਮਨ ਮੀਠੇ। ਗੁਰੂ ਦੇ ਚਰਨ ਕਿਹੜੇ ਆ ਜੀ? ਸ਼ਬਦ। ਹੁਣ ਮਨ ਨੂੰ ਸ਼ਬਦ ਮਿੱਠਾ ਲੱਗਣ ਲੱਗ ਪਿਆ, ਹਰ ਬੋਲ ਬਾਣੀ ਦਾ ਮਿੱਠਾ ਲੱਗਣ ਲੱਗ ਪਿਆ, ਅੱਛਾ ਲੱਗਣ ਲੱਗ ਪਿਆ। ਗੁਰ ਕੇ ਚਰਨ ਲੱਗੇ ਮਨ ਮੀਠੇ, ਔਰ ਗੁਰੂ ਦੇ ਚਰਨ ਕਮਲ ਸ਼ਬਦ ਸਰੂਪ ਹਿਰਦੇ ਨੂੰ ਅੱਛਾ ਲੱਗਦਾ ਹੈ। ਨਿਰਬਿਘਨ ਹੋਏ ਸਭ ਥਾਈਂ ਬੂਠੇ, ਬਿਘਨ ਤੋਂ ਰਹਿਤ, ਰੁਕਾਵਟ ਤੋਂ ਰਹਿਤ ਹੋ ਕੇ ਸਾਰੀਆਂ ਜਗ੍ਹਾ ਤੇ ਪ੍ਰਸੰਨ ਹੋ ਕੇ ਸਤਿਗੁਰੂ ਮਹਾਰਾਜ ਦੇ ਚਰਨ ਸ਼ਬਦ ਹਰ ਜਗ੍ਹਾ ਤੇ ਸੋਭਨੀਕ ਹੋ ਰਹੇ ਨੇ, ਸਹਾਇਤਾਦਾਇਕ ਹੋ ਰਹੇ ਨੇ। ਮਹਾਰਾਜ ਮਿਹਰ ਕਰਦੇ ਨੇ, ਉਹਦੇ ਚਰਨ ਪ੍ਰਭੂ ਦੇ ਨਾਲ ਜੁੜ ਤੇ ਤੇਰਾ ਪਾਰ ਉਤਾਰਾ ਹੋਵੇਗਾ, ਸੁੱਖ ਹੋਵੇਗਾ। ਤਾਂ ਹੀ ਕਬੀਰ ਸਾਹਿਬ ਕਹਿੰਦੇ ਆ, ਕਬੀਰ ਚਰਨ ਕਮਲ ਕੀ ਮੌਜ ਕੋ ਕਹੈ ਕੈਸੇ ਉਨਮਾਨ, ਕਹਿਬੇ ਕੋ ਸੋਭਾ ਨਹੀਂ ਦੇਖਾ ਹੀ ਪਰਵਾਨ। ਉਸ ਸ਼ਬਦ ਸਰੂਪ ਚਰਨਾਂ ਨਾਲ ਜੁੜਨ ਨਾਲ ਕਿੰਨਾ ਕੁ ਆਨੰਦ, ਕਿੰਨਾ ਕੁ ਖੇੜਾ, ਕੋਈ ਦੱਸ ਨਹੀਂ ਸਕਦਾ, ਉਹ ਆਨੰਦ ਮਾਣਿਆ ਜਾ ਸਕਦਾ ਹੈ। ਕਿੰਨਾ ਕੁ ਆਨੰਦ ਏ। ਕਬੀਰ ਸਾਹਿਬ ਕਹਿੰਦੇ, ਕਬੀਰ ਸੁਰਗ ਨਰਕ ਤੇ ਮੈਂ ਰਹਿਓ, ਸਤਿਗੁਰ ਕੇ ਪ੍ਰਸਾਦ ਚਰਨ ਕਮਲ ਕੀ ਮੌਜ ਮੈਂ ਰਹੂੰ ਅੰਤ ਅਰ ਆਦ। ਸ਼ੁਰੂ ਤੋਂ ਲੈ ਕੇ ਅੰਤ ਪਰਯੰਤ ਤੱਕ ਮੈਂ ਉਸ ਰਸ ਨਾਲ ਜੁੜਿਆ ਰਵਾਂ। ਉਹ ਰਸ ਆ ਸ਼ਬਦ ਦਾ, ਬ੍ਰਹਮ ਦਾ, ਬ੍ਰਹਮ ਦੇ ਬੋਲ ਦਾ। ਸਭ ਸੁੱਖ ਪਾਏ ਸਤਿਗੁਰ ਤੁਠੇ। ਜਦੋਂ ਸਤਿਗੁਰੂ ਤਰੁੱਠ ਗਏ, ਪ੍ਰਸੰਨ ਹੋ ਗਏ, ਖੁਸ਼ ਹੋ ਗਏ, ਤੇ ਸਾਰੇ ਸੁੱਖ ਅੰਦਰ ਦੇ, ਬਾਹਰ ਦੇ, ਲੋਕ ਦੇ, ਪਰਲੋਕ ਦੇ ਮਿਲ ਗਏ। ਪਾਰ ਬ੍ਰਹਮ ਪ੍ਰਭ ਭਏ ਰਖਵਾਲੇ, ਪਾਪਾਂ ਪੁੰਨਾਂ ਤੋਂ ਪਰੇ ਸ਼ੁੱਧ ਬ੍ਰਹਮ ਪ੍ਰਭੂ ਰਖਵਾਲੇ, ਰਕਸ਼ਾ ਕਰਨ ਵਾਲੇ ਹੋ ਗਏ। ਉਹ ਹੁਣ ਜੀਵਾਂ ਦੀ ਰਕਸ਼ਾ ਕਰਦੇ ਆ। ਜਿੱਥੇ ਕਿੱਥੇ ਦੀਸੈ ਨਾਲੇ, ਜਿੱਧਰ ਨੂੰ ਜੀਵ ਜਾਂਦਾ ਹੈ ਨਾ, ਉਹਨੂੰ ਆਪਣੇ ਨਾਲ ਦਿਸਦੇ ਆ। ਜਹ ਜਹ ਪੇਖੋ ਤਹ ਹਜੂਰ, ਦੂਰ ਕਤਹੁ ਨਾ ਜਾਈ, ਰਬ ਰਿਆ ਸਰਬਤਰ ਮੈਂ ਮਨ ਸਦਾ ਧਿਆਈ, ਨਾਨਕ ਦਾਸ ਖਸਮ ਪ੍ਰਤਪਾਲੇ। ਗੁਰੂ ਨਾਨਕ ਸਾਹਿਬ ਮਹਾਰਾਜ ਦੀ ਮੋਹਰ ਛਾਪ ਲਾ ਕੇ ਮਹਾਰਾਜ ਕਿਰਪਾ ਕਰਦੇ ਨੇ, ਹੇ ਮੇਰੇ ਦਾਤਾਰ ਪ੍ਰਭੂ, ਤੂੰ ਮਾਲਕ ਏਂ, ਤੂੰ ਸਾਡੇ ਤਾਈਂ ਪਾਲਦਾ ਏਂ, ਪੋਸ਼ਦਾ ਏਂ, ਸਾਡਾ ਖਿਆਲ ਕਰਦਾ ਏਂ, ਸਾਡਾ ਤਾਈਂ ਪ੍ਰਤਪਾਲ ਕਰਦਾ ਏਂ। ਸਾਡੇ ਮਨ ਦੀ ਸੁਰਤ, ਮਨ ਦੇ ਖਿਆਲਾਤ ਤੈਨੂੰ ਚਿਤਵਦੇ ਨੇ, ਕਿਉਂਕਿ ਤੇਰੇ ਤੋਂ ਸਭੋ ਕੁਝ ਸਾਨੂੰ ਪ੍ਰਾਪਤ ਹੋਣਾ ਹੈ, ਨਹੀਂ ਤੇ ਵਾਹਿਗੁਰੂ ਸੰਸਾਰ ਵਿੱਚ ਤੇਰੇ ਤੋਂ ਬਗੈਰ ਭਟਕਣਾ ਹੈ। ਅਸੀਂ ਗੁਰੂ ਨਾਲ ਜੁੜੀਏ, ਗੁਰੂ ਵੱਲ ਨੂੰ ਤੁਰੀਏ, ਸਾਡੀ ਵੀ ਕਲਿਆਣ ਹੋਵੇ, ਸਾਡਾ ਵੀ ਆਇਆ ਸਫਲਾ ਹੋਵੇ। ਵਿਚਾਰਾਂ ਕਰਦਿਆਂ ਹੋਇਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ। ਸਤਿਗੁਰੂ ਗਰੀਬ ਨਵਾਜ ਦੀ ਸੰਗਤ ਸਤਿਗੁਰੂ ਬਖਸ਼ਣ ਜੋਗਾ ਅੱਗੇ ਤੋਂ ਸ੍ਰੇਸ਼ਟ ਮਤ ਬੁੱਧੀ ਬਖਸ਼ਿਸ਼ ਕਰਿਆ ਜੇ, ਜੋ ਗੁਰੂ ਕੀ ਵਿਚਾਰ, ਗੁਰਮਤਿ ਦੀ ਵਿਚਾਰ ਪੜ੍ਹ ਪੜ੍ਹਾ ਕੇ ਸਾਹਿਬ ਦੀ ਹਜ਼ੂਰੀ ਅੰਦਰ ਸਾਹਿਬ ਦੀ ਸੰਗਤ ਦੇ ਸਮਕਸ਼ ਰੱਖ ਸਕੀਏ। ਵਿਚਾਰਾਂ ਕਰਦਿਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ। ਸਤਿਗੁਰੂ ਕੇ ਬਚਨ ਜਾਣ ਕੇ ਸਤਿਗੁਰੂ ਕੀ ਸੰਗਤ ਨੇ ਹਿਰਦਿਆਂ ਅੰਦਰ ਵਸਾਵਣੇ। ਦਾਸ ਨੂੰ ਗੁਰੂ ਦਰ ਦਾ ਕੂਕਰ ਜਾਣ ਮੁਆਫ ਕਰਨਾ ਜੀ। ਅਰਦਾਸ ਅੰਦਰ ਸ਼ਾਮਲ ਹੋਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।